ਤੇ ਗੱਲ ਕਰਾਂਗੇ ਪੰਜਾਬ ਦੇ Playway schools ਦੀ। ਪੰਜਾਬ ਸਰਕਾਰ ਦੇ ਵੱਲੋਂ Playway ਸਕੂਲਾਂ ਦੇ ਲਈ ਨਵੀਆਂ ਗਾਈਡਲਾਈਨਸ ਜਾਰੀ ਕੀਤੀਆਂ ਗਈਆਂ ਨੇ। Playway ਸਕੂਲਾਂ ਦੀ ਰਜਿਸਟ੍ਰੇਸ਼ਨ ਲਾਜ਼ਮੀ ਕਰ ਦਿੱਤੀ ਗਈ ਹੈ। Playway schools 'ਚ 20 ਬੱਚਿਆਂ ਪਿੱਛੇ ਇੱਕ ਟੀਚਰ ਹੋਣਾ ਜ਼ਰੂਰੀ ਹੋਏਗਾ, ਲਾਜ਼ਮੀ ਕਰ ਦਿੱਤਾ ਗਿਆ ਹੈ। Playway ਸਕੂਲਾਂ 'ਚ ਸੀਸੀਟੀਵੀ ਕੈਮਰਾਜ਼ ਵੀ ਲਗਾਏ ਜਾਣਗੇ, ਆ ਵੀ ਸਟ੍ਰਿਕਟ ਤੌਰ ਤੋਂ ਕਿਹਾ ਗਿਆ ਹੈ। ਤੇ ਫਾਇਰ ਸੇਫਟੀ ਸਿਸਟਮ ਜ਼ਰੂਰ ਹੋਏਗਾ। ਜੰਕ ਫੂਡ ਦੀ ਮਨਾਹੀ ਕੀਤੀ ਗਈ ਹੈ। ਬੱਚਿਆਂ ਨੂੰ ਥੱਪੜ ਮਾਰਨ ਜਾਂ ਝਿੜਕਣਾ ਪੂਰੀ ਤਰ੍ਹਾਂ ਗੈਰ ਕਾਨੂੰਨੀ ਹੈ, ਇਸ ਗੱਲ ਦਾ ਜ਼ਿਕਰ ਜੋ ਹੈ ਕੈਬਨਿਟ ਮੰਤਰੀ ਕਰਦੇ ਹੋਏ ਨਜ਼ਰ ਆਏ। Playway ਸਕੂਲਾਂ 'ਚ ਮੁੰਡੇ ਤੇ ਕੁੜੀਆਂ ਦੇ ਲਈ ਟਾਇਲਟ ਵੱਖੋ ਵੱਖਰੇ ਹੋਣਗੇ। ਬੱਚਿਆਂ ਦੇ ਲਈ ਪੀਣ ਵਾਲਾ ਪਾਣੀ ਸਾਫ਼ ਸੁਥਰਾ ਹੋਵੇਗਾ। ਸਕੂਲ ਦੀ ਬਾਉਂਡਰੀ ਪੂਰੀ ਤਰ੍ਹਾਂ ਸੇਫ ਹੋਣੀ ਚਾਹੀਦੀ ਹੈ, ਇਸ ਗੱਲ ਦਾ ਜ਼ਿਕਰ ਕੈਬਨਿਟ ਮੰਤਰੀ ਬਲਜੀਤ ਕੌਰ ਕਰਦੇ ਹੋਏ ਨਜ਼ਰ ਆਏ। Playway ਸਕੂਲਾਂ ਦੀ ਚਾਰ ਦੀਵਾਰੀ ਦੇ ਅੰਦਰ ਹੀ ਖੇਡਣ ਦੀ ਥਾਂ ਹੋਵੇ ਤੇ ਰੈਸਟ ਰੂਮ ਹੋਣਾ ਜ਼ਰੂਰੀ ਹੈ। ਦਾਖਲੇ ਲਈ ਮਾਪਿਆਂ ਦੀ ਇੰਟਰਵਿਊ ਅਤੇ ਬੱਚਿਆਂ ਦੀ ਸਕਰੀਨਿੰਗ ਬੈਨ ਕਰ ਦਿੱਤੀ ਗਈ ਹੈ। ਨਿਯਮਾਂ ਦੀ ਉਲੰਘਣਾ ਕਰਨ ਤੇ Playway ਸਕੂਲਾਂ ਦੀ ਜੋ ਮਾਨਤਾ ਹੈ ਉਹ ਰੱਦ ਹੋ ਜਾਏਗੀ। ਮੇਰੇ ਨਾਲ ਮੇਰੇ ਸਹਿਯੋਗੀ ਦੀਪਕ ਸਿੰਗਲਾ ਮੋਗਾ ਤੋਂ ਲਾਈਵ ਜੁੜੇ ਹੋਏ ਨੇ। ਦੀਪਕ, ਨਵੀਆਂ ਗਾਈਡਲਾਈਨਸ Playway schools ਲਈ ਜਾਰੀ ਕੀਤੀਆਂ ਗਈਆਂ ਨੇ। ਜਾਣਨਾ ਚਾਹਾਂਗੇ ਮੋਗਾ ਦੇ ਕਿਹੜੇ ਸਕੂਲਸ ਤੁਸੀਂ ਇਸ ਟਾਈਮ ਮੌਜੂਦ ਹੋ, ਕੀ ਕੁਝ ਅੰਦਰ ਦੀਆਂ ਬੱਚਿਆਂ ਵਾਸਤੇ ਫੈਸਿਲਿਟੀਜ਼, ਅਮੈਨਿਟੀਜ਼?
ਬਿਲਕੁਲ ਸਰਬਜੋਤ, ਅੱਜ ਪੰਜਾਬ ਦੇ ਬਾਲ ਵਿਕਾਸ ਮੰਤਰੀ ਬਲਜੀਤ ਕੌਰ ਨੇ ਇੱਕ ਪੀਸੀ ਕਰਕੇ ਗਾਈਡਲਾਈਨਸ ਜਾਰੀ ਕੀਤੀਆਂ ਕਿ Playway ਸਕੂਲ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੋਣਾ ਚਾਹੀਦਾ ਹੈ ਔਰ ਕਿਸ ਤਰ੍ਹਾਂ ਦੀ ਗਾਈਡਲਾਈਨਸ ਜਾਰੀ ਕੀਤੀ ਹੈ। ਇਸ ਨੂੰ ਦੇਖਦੇ ਹੋਏ ਅਸੀਂ ਮੋਗਾ ਦੇ ਇੱਕ ਸਟੈਪਿੰਗ ਸਟੋਨ ਮਿਲੇਨੀਅਮ ਸਕੂਲ ਦੇ ਵਿੱਚ ਪਹੁੰਚੇ ਹਾਂ, ਜਿਹੜਾ Playway ਸਕੂਲ ਹੈ। ਉੱਥੇ ਤੁਹਾਨੂੰ ਦਿਖਾਵਾਂਗੇ, ਲਾਈਵ ਚੈੱਕ ਵੀ ਕਰਾਂਗੇ ਕਿ ਕਿਸ ਤਰ੍ਹਾਂ ਦੇ ਇੱਥੇ ਮਾਹੌਲ ਹੈ, ਕਿਉਂਕਿ ਕਈ ਤਰ੍ਹਾਂ ਦੀਆਂ ਗਾਈਡਲਾਈਨਸ ਜਾਰੀ ਕੀਤੀਆਂ। ਰਜਿਸਟ੍ਰੇਸ਼ਨ ਹੋਣੀ ਚਾਹੀਦੀ ਹੈ, ਪਾਣੀ ਪੀਣ ਵਾਲਾ ਸਾਫ਼ ਹੋਣਾ ਚਾਹੀਦਾ ਹੈ, ਬੱਚਿਆਂ ਲਈ ਮਾਹੌਲ ਸੁਖਾਵਾਂ ਹੋਣਾ ਚਾਹੀਦਾ ਹੈ, ਸੀਸੀਟੀਵੀ ਲੱਗੇ ਹੋਣੇ ਚਾਹੀਦੇ ਹੈ। ਇਹ ਇੱਕ ਗੇਟ ਹੈ, ਛੋਟਾ ਗੇਟ, ਕਿਉਂਕਿ ਬਾਹਰ ਇੱਕ ਵੱਡਾ ਮੇਨ ਗੇਟ ਹੈ, ਉਸ ਤੋਂ ਬਾਅਦ ਇੱਕ ਛੋਟਾ ਗੇਟ ਹੈ ਤਾਂ ਕਿ ਬੱਚੇ ਬਾਹਰ ਨਾ ਜਾਣ। ਇਸ ਗੇਟ ਦੇ ਅੰਦਰ ਜਿਹੜਾ ਹੈ ਸਟੈਪਿੰਗ ਸਟੋਨ ਮਿਲੇਨੀਅਮ ਸਕੂਲ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਇਹ ਸਕੂਲ ਦਾ ਅੰਦਰਲਾ ਸੈਕਸ਼ਨ ਹੈ, ਗਰਾਊਂਡ ਵਾਲਾ ਸੈਕਸ਼ਨ ਹੈ, ਕਿਉਂਕਿ ਚਾਰ ਦੀਵਾਰੀ ਹੋਈ ਵੀ ਹੈ। ਔਰ ਜਿਹੜੀਆਂ ਗਾਈਡਲਾਈਨਸ ਹੈ, ਕੀ ਗਾਈਡਲਾਈਨਸ ਪੂਰੀਆਂ ਕੀਤੀਆਂ ਜਾਂਦੀਆਂ, ਕਿਉਂਕਿ ਸੀਸੀਟੀਵੀ ਕੈਮਰੇ ਦੱਸਿਆ ਜਾ ਰਿਹਾ ਕਿ ਸੀਸੀਟੀਵੀ ਕੈਮਰੇ ਹੋਣੇ ਚਾਹੀਦੇ ਹੈ, ਪੀਣ ਵਾਲਾ ਪਾਣੀ ਹੋਣਾ ਚਾਹੀਦਾ ਹੈ ਔਰ ਦੂਜੇ ਪਾਸੇ ਕਿ ਬੱਚਿਆਂ ਨੂੰ ਕੋਈ ਵੀ ਟੀਚਰ ਝਿੜਕੇਗੀ ਨਹੀਂ, ਇੱਕ ਟੀਚਰ 20 ਬੱਚਿਆਂ ਨੂੰ ਪੜ੍ਹਾ ਸਕਦੀ ਹੈ। ਇਸ ਤਰ੍ਹਾਂ ਦੀਆਂ ਗਾਈਡਲਾਈਨਸ ਜਿਹੜੀਆਂ ਜਾਰੀ ਕੀਤੀਆਂ। ਲੇਕਿਨ ਜਿਹੜੇ ਇਸ ਸਟੈਪਿੰਗ ਸਟੋਨ ਮਿਲੇਨੀਅਮ ਸਕੂਲ ਦਾ ਜਿਹੜਾ ਮਾਹੌਲ ਹੈ, ਅੰਦਰ ਵੜਦੇ ਦੇਖਣ ਨੂੰ ਤਾਂ ਸੁਖਾਵਾਂ ਲੱਗ ਰਿਹਾ, ਲੇਕਿਨ ਅੰਦਰ ਜਾ ਕੇ ਦੇਖਾਂਗੇ ਕਿ ਕਿਸ ਤਰ੍ਹਾਂ ਦਾ ਮਾਹੌਲ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੀਆਂ ਤਸਵੀਰਾਂ ਹੈ, ਇਹ ਬੱਚਿਆਂ ਲਈ, ਬੱਚਿਆਂ ਨੂੰ ਪੜ੍ਹਾਉਣ ਲਈ ਜਾਂ ਬੱਚਿਆਂ ਨੂੰ ਐਕਟਿਵ ਕਰਨ ਲਈ, ਐਕਟੀਵਿਟੀਜ਼ ਲਈ ਜਿਹੜੀਆਂ ਇਹ ਤਸਵੀਰਾਂ ਜਾਂ ਬੋਰਡ ਤੇ ਲਗਾਈਆਂ ਗਈਆਂ। ਇਹ ਸਕੂਲ ਦਾ, Playway ਸਕੂਲ ਦਾ ਅੰਦਰ ਦਾ ਸੈਕਸ਼ਨ ਕਿਸ ਤਰ੍ਹਾਂ ਦਾ ਹੈ, ਕਿਉਂਕਿ ਬੱਚੇ ਕਿੱਥੇ ਖੇਡਦੇ ਆ, ਕਿੱਥੇ ਪੜ੍ਹਦੇ ਆ, ਉਹ ਵੀ ਦੇਖਾਂਗੇ। ਕਿਉਂਕਿ ਇਸ ਤਰ੍ਹਾਂ ਜਿਹੜੇ ਸੈਕਸ਼ਨ ਹੈ, ਅਸੀਂ ਇਸ ਟਾਈਮ ਦਾਖਲ ਹੋ ਰਹੇ ਹਾਂ ਇੱਕ ਸੈਕਸ਼ਨ ਦੇ ਵਿੱਚ Playway ਸਕੂਲ ਦੇ ਵਿੱਚ, ਜਿੱਥੇ ਕਿ ਬੱਚੇ ਗੇਮਸ ਵਗੈਰਾ ਖੇਡਦੇ ਨੇ। ਉੱਥੇ ਕਿਸ ਤਰ੍ਹਾਂ ਦਾ ਮਾਹੌਲ ਹੈ, ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬਹੁਤ ਵਧੀਆ ਜਿਹੜਾ ਇਸ ਸਕੂਲ ਦੇ ਵਿੱਚ ਇਹ ਸੈਕਸ਼ਨ ਬਣਿਆ ਹੋਇਆ ਔਰ ਬੱਚੇ ਜਿਹੜੇ ਆ ਬੜੇ ਸੁਖਾਵੇਂ ਮਾਹੌਲ ਦੇ ਵਿੱਚ ਇੱਥੇ ਖੇਡ ਰਹੇ ਨੇ, ਪੜ੍ਹ ਰਹੇ ਨੇ। ਟੀਚਰਸ ਨਾਲ ਵੀ ਗੱਲ ਕਰਾਂਗੇ, ਕਿਉਂਕਿ ਕਈ ਜਿਹੜੀਆਂ ਗਾਈਡਲਾਈਨਸ ਅੱਜ ਪੰਜਾਬ ਦੇ ਕੈਬਨਿਟ ਮੰਤਰੀ ਵੱਲੋਂ ਦੱਸੀਆਂ ਗਈਆਂ ਕਿ ਇਹ Playway ਦੇ ਸਕੂਲ ਦੇ ਵਿੱਚ ਹੋਣੀਆਂ ਚਾਹੀਦੀਆਂ, ਉੱਥੇ ਕਿਸ ਤਰ੍ਹਾਂ ਦਾ ਮਾਹੌਲ ਹੋਣਾ ਚਾਹੀਦਾ, ਉਹ ਵੀ ਦੇਖਾਂਗੇ ਇੱਥੇ ਕਿ ਕਿਸ ਤਰ੍ਹਾਂ ਦਾ ਮਾਹੌਲ ਹੈ ਔਰ ਕੀ ਉਹ ਗਾਈਡਲਾਈਨਸ ਪੂਰੀਆਂ ਕਰਦੀਆਂ। ਹਾਲਾਂਕਿ ਇਹ ਵੀ ਕਿਹਾ ਗਿਆ ਕਿ ਬੱਚਿਆਂ ਨਾਲ ਕੋਈ ਵੀ ਕੁੱਟਮਾਰ ਨਹੀਂ ਹੋਣੀ ਚਾਹੀਦੀ, ਕੋਈ ਨੂੰ ਝਿੜਕਣਾ ਨਹੀਂ ਚਾਹੀਦਾ ਔਰ ਜਿਹੜੇ ਟਾਇਲਟ ਹੈ, ਟਾਇਲਟ ਸਾਫ਼ ਹੋਣੇ ਚਾਹੀਦੇ ਹੈ, ਲੜਕਾ ਲੜਕੀਆਂ ਵਾਸਤੇ ਅਲੱਗ ਟਾਇਲਟ ਹੋਣੇ ਚਾਹੀਦੇ ਹੈ। ਉਹ ਸਾਰੀਆਂ ਕੰਡੀਸ਼ਨਾਂ ਕੀ ਇਹ ਸਕੂਲ ਪੂਰਾ ਕਰਦਾ? ਹਾਲਾਂਕਿ ਇਸ ਸਕੂਲ ਦੇ ਵਿੱਚ ਅਗਰ ਦੇਖਿਆ ਜਾਵੇ ਤਾਂ LED ਵੀ ਲੱਗੀ ਹੋਈ ਹੈ, ਰੂਮ AC ਨੇ ਔਰ ਦੂਜੇ ਪਾਸੇ CCTV ਵੀ ਉੱਪਰ ਨਜ਼ਰ ਆ ਰਿਹਾ। ਸਰਬਜੋਤ, ਇੱਥੇ CCTV ਵੀ ਨਜ਼ਰ ਆ ਰਿਹਾ ਹੈ ਔਰ ਜਿਹੜੇ ਅਗਨੀਸ਼ਮਕ ਯੰਤਰ ਜਿਹੜੇ ਦੱਸਿਆ, ਫਾਇਰ ਸੇਫਟੀ ਯੰਤਰ ਆ, ਉਹ ਵੀ ਇੱਥੇ ਨਜ਼ਰ ਆ ਰਿਹਾ।
ਜੀ
ਹਾਲਾਂਕਿ ਅਗਰ ਇਹਦੀ ਐਕਸਪਾਇਰੀ ਡੇਟ ਦੇਖੀ ਜਾਵੇ ਤਾਂ ਉਹ ਵੀ 21/6/24 ਤੋਂ 20/6/25 ਤੱਕ ਹੈ। ਉਹ ਵੀ ਸਾਲ ਦਾ ਕੰਪਲੀਟ ਜਿਹੜੀ ਹੈ ਫਾਇਰ ਸੇਫਟੀ ਯੰਤਰ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਸਰਬਜੋਤ, ਬੱਚੇ ਕਿਸ ਤਰ੍ਹਾਂ ਖੇਡ ਰਹੇ ਆ, ਕੋਈ ਵੀ ਬੱਚਿਆਂ ਦਾ ਸ਼ੋਰ ਸ਼ਰਾਬਾ ਨਜ਼ਰ ਨਹੀਂ ਆ ਰਿਹਾ। ਇਹ ਜਿਹੜਾ ਸੈਕਸ਼ਨ ਹੈ ਸਰਬਜੋਤ, ਇਹ ਬੱਚਿਆਂ ਦੇ ਗੇਮਸ ਖੇਲਣ ਵਾਲਾ ਸੈਕਸ਼ਨ ਹੈ। ਬੱਚੇ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਕਿਸ ਤਰ੍ਹਾਂ ਬੱਚੇ ਇਸ ਸੈਕਸ਼ਨ ਦੇ ਵਿੱਚ ਖੇਲ ਰਹੇ ਨੇ। ਟੀਚਰ ਨਾਲ ਵੀ ਇਸ ਤੋਂ ਬਾਅਦ ਗੱਲ ਕਰਾਂਗੇ ਕਿ ਹੋਰ ਕਿਹੜੀ ਕਿਹੜੀ ਫੈਸਿਲਿਟੀ ਬੱਚਿਆਂ ਨੂੰ ਦਿੱਤੀ ਗਈ ਹੈ। ਇੱਧਰ ਵੀ ਮੈਂ ਤੁਹਾਨੂੰ ਦਿਖਾਉਣਾ ਚਾਹਾਂਗਾ ਕਿ ਬੱਚੇ, ਛੋਟੇ ਛੋਟੇ ਬੱਚੇ ਜਿਹੜੇ ਆ ਚੇਅਰਸ ਤੇ ਬੈਠੇ ਆ, ਗੇਮਸ ਖੇਡ ਰਹੇ ਆ ਔਰ ਆਸ-ਪਾਸ ਦਾ ਮਾਹੌਲ ਹੈ ਜਿਹੜਾ, ਇਸ ਸੈਕਸ਼ਨ ਦਾ ਜਿਹੜਾ ਮਾਹੌਲ ਹੈ, ਆਸ-ਪਾਸ ਸਾਰੇ ਜਗ੍ਹਾ ਬੱਚਿਆਂ ਦੇ ਖਿਡੌਣੇ ਪਏ ਆ, ਬੱਚੇ ਖੇਡ ਰਹੇ ਆ, ਬੱਚੇ ਇੰਜੋਏ ਵੀ ਕਰ ਰਹੇ ਆ, ਕਿਉਂਕਿ ਇੱਕ ਜਿਹੜਾ Playway ਸਕੂਲ ਹੁੰਦਾ ਸਰਬਜੋਤ, ਐਕਟੀਵਿਟੀ ਬਹੁਤ ਜ਼ਰੂਰੀ ਹੁੰਦੀ ਹੈ, ਕਿਉਂਕਿ ਜਦੋਂ ਬੱਚੇ ਐਕਟੀਵਿਟੀ ਕਰਦੇ ਨੇ ਤੇ ਉਹ ਐਕਟਿਵ ਹੁੰਦੇ ਆ।
ਹੂੰ
ਕਿਉਂਕਿ ਛੋਟੇ ਬੱਚੇ ਜਦੋਂ ਘਰੋਂ ਆਉਂਦੇ ਆ, ਕਈ ਵਾਰ ਸਕੂਲ ਨਹੀਂ ਜਾਣਾ ਚਾਹੁੰਦੇ ਜਾਂ Playway 'ਚ ਨਹੀਂ ਜਾਣਾ ਚਾਹੁੰਦੇ, ਲੇਕਿਨ ਅਗਰ ਮਾਹੌਲ ਸੁਖਾਵਾਂ ਹੋਵੇ ਤਾਂ ਮਾਹੌਲ ਵਧੀਆ ਹੋਵੇ, ਉੱਥੇ ਬੱਚਿਆਂ ਦਾ ਮਨ ਲੱਗਦਾ ਹੋਵੇ ਤਾਂ ਬੱਚੇ ਵੀ ਸਕੂਲ ਜਾਣ ਨੂੰ ਤਿਆਰ ਹੁੰਦੇ ਨੇ। ਜਿਸ ਤਰ੍ਹਾਂ ਤੁਸੀਂ ਇੱਥੇ ਦੇਖ ਰਹੇ ਹੋ ਕਿ ਮਾਹੌਲ ਜਿਹੜਾ ਸੁਖਾਵਾਂ ਨਜ਼ਰ ਆ ਰਿਹਾ। ਦੂਸਰੇ ਸੈਕਸ਼ਨ 'ਚ ਜਾਵਾਂਗੇ ਕਿ ਬੱਚੇ ਕਿੱਥੇ ਪੜ੍ਹਦੇ ਨੇ, ਕਿਉਂਕਿ ਉਹ ਵੀ ਸੈਕਸ਼ਨ ਦੇਖਣਾ ਬਹੁਤ ਜ਼ਰੂਰੀ ਹੈ ਕਿ ਕਿਹੜੀ ਕਲਾਸਰੂਮ ਦੇ ਵਿੱਚ ਬੱਚੇ ਪੜ੍ਹਦੇ ਨੇ। ਮੈਮ, ਬੱਚੇ ਕਿੱਥੇ ਸਟੱਡੀ ਕਰਦੇ ਨੇ? ਅਗਰ ਛੋਟੇ Playway ਸਕੂਲ ਦੇ ਬੱਚੇ ਆ, ਉਹ ਕਿਹੜੀ ਕਲਾਸਰੂਮ ਦੇ ਵਿੱਚ ਪੜ੍ਹਦੇ ਨੇ?
Hello sir, my name is Harpreet Kaur. I am the head in charge of this playway. There is a playway wing is there. There is a two teachers and one servant there. Come with me. I will.
ਬਿਲਕੁਲ, ਇਸ ਰੂਮ ਦੇ ਵਿੱਚ ਦੱਸਿਆ ਜਾ ਰਿਹਾ ਕਿ ਪ੍ਰੀ ਵਿੰਗ ਹੈ ਜਿਹਦੇ ਵਿੱਚ ਕਿ ਬੱਚੇ ਪੜ੍ਹਦੇ ਆ ਔਰ ਇੱਥੇ ਕਿਸ ਤਰ੍ਹਾਂ ਦਾ ਮਾਹੌਲ ਹੈ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜੇ ਮਾਹੌਲ ਹੈ, ਬੱਚੇ ਸਟੱਡੀ ਕਰਦੇ ਨੇ, ਛੋਟੇ ਛੋਟੇ ਬੱਚੇ Playway ਸਕੂਲ ਦੇ ਵਿੱਚ ਜਿੱਥੇ ਪੜ੍ਹਦੇ ਨੇ ਔਰ ਵਧੀਆ ਤਰੀਕੇ ਨਾਲ ਇਸ ਸਕੂਲ ਨੂੰ ਦੇਖਣ ਨੂੰ ਲੱਗ ਰਿਹਾ ਕਿ ਸੈਟਅਪ ਕੀਤਾ ਹੋਇਆ, LED ਲੱਗੀ ਹੋਈ ਹੈ, ਸਮਾਰਟ ਕਲਾਸਿਸ ਲੱਗਦੀ ਹੈ, ਬੱਚੇ ਬੈਠੇ ਹੋਏ ਨੇ ਔਰ ਸਾਫ ਸੁਥਰਾ ਮਾਹੌਲ ਨਜ਼ਰ ਆ ਰਿਹਾ। ਅਗਰ ਬੈਗਸ ਦੀ ਗੱਲ ਕੀਤੀ ਜਾਵੇ ਤਾਂ ਪਿੱਛੇ ਹੈਂਗਰਸ ਤੇ ਬੱਚਿਆਂ ਦੇ ਬੈਗ ਵੀ ਟੰਗੇ ਹੋਏ ਆ ਤਾਂ ਕਿ ਬੱਚਿਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਬੱਚਿਆਂ ਦੇ ਲੰਚ ਬਾਕਸ, ਕਿਉਂਕਿ ਬਲਜੀਤ ਕੌਰ ਮੈਮ ਨੇ, ਪੰਜਾਬ ਦੇ ਕੈਬਨਿਟ ਮੰਤਰੀ, ਇਹ ਵੀ ਕਿਹਾ ਗਿਆ ਕਿ ਬੱਚੇ ਜਿਹੜੇ ਆ ਜਿਹੜਾ ਵੀ ਫੂਡ ਲੈ ਕੇ ਆਉਣਗੇ ਜਾਂ ਜਿਹੜਾ ਵੀ ਦਿੱਤਾ ਜਾਏਗਾ, ਉਹਨਾਂ ਨੂੰ ਫਾਸਟ ਫੂਡ ਨਹੀਂ ਦਿੱਤਾ ਜਾਏਗਾ ਔਰ ਬੱਚਿਆਂ ਦੇ ਜਿਹੜੇ ਨੇ ਲੰਚ ਬਾਕਸ ਉਹ ਵੀ ਇੱਥੇ ਪਏ ਹੋਏ ਨੇ। ਹਾਲਾਂਕਿ ਟੀਚਰਸ ਦਾ ਇਹ ਵੀ ਕਹਿਣਾ ਹੈ ਕਿ ਬੱਚਿਆਂ ਨੂੰ ਟਾਈਮ ਟੂ ਟਾਈਮ ਜਿਹੜਾ ਫਰੂਟਸ ਵਗੈਰਾ ਵੀ ਦਿੱਤਾ ਜਾਂਦਾ ਹੈ ਔਰ ਕੋਈ ਵੀ ਫਾਸਟ ਫੂਡ ਦੀ ਐਂਟਰੀ ਨਹੀਂ ਹੁੰਦੀ। ਬੱਚੇ ਤੁਸੀਂ ਦੇਖ ਸਕਦੇ ਹੋ, ਇਸ ਸੈਕਸ਼ਨ ਦੇ ਵਿੱਚ ਬੱਚੇ ਜਿਹੜੇ ਆ ਪੜ੍ਹਾਈ ਕਰਦੇ ਆ। LED ਲੱਗੀ ਹੋਈ ਹੈ। ਇਸ LED ਦੇ ਜ਼ਰੀਏ ਜਿਹੜਾ ਬੱਚਿਆਂ ਨੂੰ ਐਕਟਿਵ ਕੀਤਾ ਜਾਂਦਾ ਹੈ, ਕਾਰਟੂਨ ਦਿਖਾਏ ਜਾਂਦੇ ਆ ਔਰ ਉਹਨਾਂ ਨੂੰ ਥੋੜ੍ਹਾ ਬਹੁਤ ਪੜ੍ਹਾਇਆ ਜਾਂਦਾ ਹੈ ਇਸ ਸੈਕਸ਼ਨ ਦੇ ਨਾਲ। ਮੈਡਮ ਨੂੰ ਗੱਲ ਕਰ ਲੈਂਦੇ ਆ। ਮੈਮ, ਆਵਾਜ਼ ਘੱਟ ਕਰੋਗੇ ਜ਼ਰਾ? ਇਸਦੀ ਆਵਾਜ਼ ਘੱਟ ਕਰੋਗੇ? ਮਿਊਟ ਕਰ ਦਿਓ, ਮਿਊਟ ਕਰ ਦਿਓ। ਮੈਮ, ਲਾਈਵ ਚੱਲ ਰਿਹਾ ਹੈ, ਕਿਸ ਤਰ੍ਹਾਂ ਬੱਚਿਆਂ ਨੂੰ ਪੜ੍ਹਾਉਂਦੇ ਹੋ? ਅਗਰ ਇਹ Playway ਸਕੂਲ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਕੀ ਪੜ੍ਹਾਉਂਦੇ ਹੋ ਬੱਚਿਆਂ ਨੂੰ?
सर, ये Playway बहुत ही ज़्यादा कंफर्टेबल है बच्चों के लिए भी और मतलब इनको प्यार से ही मतलब किया जाता है कवर अप। जितना ये कर सकते हैं उनके हिसाब से हम करते हैं, ज़्यादा फोर्सली नहीं है। बस बच्चों का रिटन वर्क होता है। प्ले जो बच्चे न्यू न्यू होते हैं उनको हम प्ले वे में रखते हैं, वहाँ पे एक्टिविटी वगैरह करवाई जाती है, डांस होता है बच्चों का और बस गेम्स वगैरह। मतलब एक्टिविटी से ज़्यादा हम कनेक्टिंग करते हैं कि बच्चे का जो माइंड है वो ज़्यादा शार्प हो जाता है एक्टिविटी से।
एक क्लासरूम में कितने बच्चे पढ़ाते हो? अगर आप एक टीचर हो तो कितने बच्चों को पढ़ाते हो?
सर, मिक्स ज़्यादा नहीं करते हम इसमें, या 20 तक होते हैं बस, 20।
क्योंकि जो नई गाइडलाइंस आज जारी की है कैबिनेट मंत्री ने, तो उनका कहना है कि एक टीचर 20 से ज़्यादा बच्चों को नहीं पढ़ाएगी, उनको टॉर्चर नहीं किया जाएगा, पीटा नहीं जाएगा।
नहीं नहीं सर, 20 से ज़्यादा बच्चे नहीं होते हमारे पास, बस 20 से नीचे नीचे रहते हैं।
तो खाना कैसे लेके आते हैं?
खाना सर इनका टिफ़िन होते हैं, वो हम स्टील का टिफ़िन का इनको बोला हुआ है और वो ये टिफ़िन होते हैं, फिर हम हॉट केस में लगाते हैं, खाना आधे घंटे में गर्म हो जाता है, फिर बाद में यहाँ पे
ये भी कहा कि उन्होंने कि फास्ट फूड बच्चे नहीं लेके आएंगे।
हाँ जी सर।
ਪੀਐਸ ਨੇ, ਪੀਸੀਐਸ ਨੇ ਜਾਂ ਉਦੋਂ ਥੱਲੇ ਨੇ, ਉਹ ਵੀ ਜੇ ਸਾਡੇ ਕੋਲ ਕੋਈ ਪ੍ਰੂਫ ਹੋਏ ਤੇ ਸਿੱਧੀ ਅਸੀਂ FIR ਤੱਕ ਦਰਜ ਕਰਾਵਾਂਗੇ, ਚਾਹੇ ਉਹ ਇਲੈਕਸ਼ਨ ਕਮਿਸ਼ਨ ਦੇ ਥਰੂ ਕਰਾਈਏ, ਚਾਹੇ ਅਸੀਂ ਕੋਰਟ ਦੇ ਥਰੂ ਕਰਾਈਏ। ਇਸ ਕਰਕੇ ਅਸੀਂ ਮਿਨਿਊਟਲੀ ਸਾਰੀਆਂ ਜ਼ਿੰਮੇਵਾਰੀਆਂ ਲੱਗੀਆਂ ਏ ਤੇ ਇੱਕ ਇੱਕ ਪਲ ਜਿਹੜਾ ਹੈ ਉਹ ਇਹਨਾਂ ਦਾ ਅਸੀਂ ਆਪਣੇ ਸਾਰੇ ਵਰਕਰਾਂ ਨੂੰ ਕਿਹਾ ਹੈ, ਇਹਨਾਂ ਨੂੰ ਵਾਚ ਕਰੋ, ਇਹਨਾਂ ਦੀ ਵੀਡੀਓ ਬਣਾਓ, ਇਹਨਾਂ ਦੀ ਇੱਕਦਮ ਜਿਹੜੀ ਉਹ ਸ਼ਿਕਾਇਤ ਕਰੋ। ਤੇ ਮੈਂ ਤੇ ਸਾਰੇ ਅਸੀਂ ਕੇਂਦਰ ਨਾਲ ਇੱਕ ਇੱਕ ਮਿੰਟ ਸਾਡਾ ਰਾਬਤਾ ਹੈ, ਟੀਮਾਂ ਬਣ ਚੁੱਕੀਆਂ ਵੀ ਕੋਈ ਵੀ ਇਹ ਆਫੀਸਰ ਫਿਰ ਮੁੜ ਕੇ ਇਹ ਜੇ ਕੋਈ ਕਰੂਗਾ, ਆਪਣੀ ਕੁਰਸੀ ਤੋਂ ਜਾਣਾ।